ਸਚੀਕਾਲ ਜੀ ਭਗਵੰਤ ਮਾਨ ਸਾਹਿਬ ਲੋਕਤੰਤਰ ਦਾ ਢਾਨ ਕਰਨਾ ਜੇ ਕਿਸੇ ਤੋਂ ਸਿੱਖਣਾ ਹੈ ਤੇ ਮੈਂ ਸਮਝਦਾ ਭਗਵੰਤ ਮਾਨ ਤੋਂ ਵੱਡਾ ਉਦਾਹਰਨ ਜਾਂ ਆਮ ਆਦਮੀ ਤੋਂ ਵੱਡਾ ਉਦਾਹਰਨ ਨਹੀਂ ਕੋਈ ਮਿਲ ਸਕਦਾ ਉਹਨੇ ਜੋ ਖਬਰ ਆ ਰਹੀ ਹੈ ਕਿ ਸਾਰੇ ਜ਼ਿਲ੍ਹੇ ਦੇ ਐਸਐਸਪੀ ਡੀਆਈਜੀ ਹਰ ਜ਼ਿਲ੍ਹੇ ਦੀ ਪੁਲਸ ਇਕੱਠੀ ਕਰ ਲਈ ਹੈ ਕਿ ਕਿਸਾਨ ਭਰਾਵਾਂ ਨੂੰ ਦੇ ਪੰਜਾਬ ਦੇ ਅੰਨਦਾਤਾ ਨੂੰ ਜਿਹੜਾ ਆਪਦੀ ਹੱਕੀ ਮੰਗਾਂ ਵਾਸਤੇ ਜੋ ਫਾਰਮ ਸੁਸਾਇਡ ਹੋ ਰਿਹਾ ਕਿ ਐਮਐਸਪੀ ਕਾਨੂੰਨ ਬਣੇ ਕਿਸਾਨਾਂ ਤੱਕ ਐਮਐਸਪੀ ਪਹੁੰਚੇ ਜੇ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਉਹਨਾਂ ਨੂੰ ਉਹ ਐਮਐਸਪੀ ਦੇ ਭਾਅ ਮਿਲਣ ਹਰ ਫਸਲ ਦੇ ਜੋ ਸਿਰਫ ਤੇ ਸਿਰਫ ਸੁਆਮੀਨਾਥਨ ਕਮਿਸ਼ਨ ਦੀ ਇੰਪਲੀਮੈਂਟੇਸ਼ਨ ਦੀ ਗੱਲ ਕਰਦੇ ਆ ਔਰ ਜਿਨ੍ਹਾਂ ਦਾਸ ਸਭ ਤੋਂ ਮੈਂ ਕਹਿ ਸਕਦਾ ਇੱਕ ਜ਼ਮਾਨੇ 'ਚ ਇੱਕ ਸਮਿਆਂ 'ਚ ਕਿਉਂਕਿ ਸਿਆਸਤ ਸੀ ਮੈਂ ਸਮਝਦਾ ਹੈ ਭਗਵੰਤ ਮਾਨ ਆਪ ਉਹਨਾਂ ਦੇ ਮਦਾਈ ਸਨ ਔਰ ਇਹ ਵੀ ਵਾਅਦਾ ਕੀਤਾ ਸੀ 22 ਦੀ ਸਰਕਾਰ ਬਣ ਤੋਂ ਪਹਿਲਾਂ ਜੇ ਕੇਂਦਰ ਦੀ ਸਰਕਾਰ ਭਾਜਪਾ ਦੀ ਕਿਸਾਨ ਭਰਾਵਾਂ ਦੀ ਹੱਕੀ ਮੰਗਾ ਨਹੀਂ ਮੰਨੂਗੀ ਮੰਨਣ ਗਿਆ ਤੇ ਭਗਵੰਤ ਮਾਨ ਸਰਕਾਰ ਪੰਜਾਬ 'ਚ ਬਣਦੇ ਸਾਰ ਉਹਨਾਂ ਦੀ ਸਾਰੀਆਂ ਮੰਗਾ ਮੰਨੂ ਗਾ ਵੀ ਤੇ ਲਾਗੂ ਵੀ ਕਰੂਗਾ ਔਰ ਇਥੋਂ ਤੱਕ ਕਹਿਤਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਆਜੂ ਅੰਨ ਦਾਤਾ ਨੂੰ ਖੁਦਕੁਸ਼ੀ ਕਰਨ ਦੀ ਲੋੜ ਨਹੀਂ ਪਊਗੀ ਕੋਈ ਖੁਦਕੁਸ਼ੀ ਦੀ ਖਬਰ ਨਹੀਂ ਆਊਗੀ ਮਤਲਬ ਉਹ ਐਡਾ ਪ੍ਰਫੁੱਲਿਤ ਹੋਊਗਾ ਹੀਲ ਬੀ ਸੋ ਹੈਪੀ ਉਹ ਇਨਾ ਰਾਜ਼ੀ ਹੋਊਗਾ ਉਹਨੂੰ ਐਮ ਐਸ ਪੀ ਮਿਲੇਗਾ ਔਰ ਕਹਿੰਦੇ ਸੀ ਦਿੱਲੀ ਮਾਡਲ ਲਾਗੂ ਕਰਾਂਗੇ ਜਿਵੇਂ ਕੇਜਰੀਵਾਲ ਸਾਹਿਬ ਦਿੱਲੀ ਦੇ ਕਿਸਾਨਾਂ ਨੂੰ ਐਮ ਐਸ ਪੀ ਕਾਸਟ ਪਲੱਸ 50% ਸੁਆਮੀਨਾਥਨ ਕਮਿਸ਼ਨ ਨੂੰ ਇੰਪਲੀਮੈਂਟ ਕੀਤਾ ਉਹ ਕਰਨਗੇ ਜੀ ਤਾਂ ਸਾਰਾ ਝੂਠ ਲੋਕਾਂ ਨੇ 3 ਸਾਲ ਉਸ ਨੂੰ ਐਕਸਪੀਰੀਅੰਸ ਹੀ ਕਰ ਲਿਆ ਮਗਰ ਅੱਜ ਕੀ ਕਰਨ ਲੱਗੇ ਆ ਅੱਜ ਦੇਸ਼ ਦੇ ਪੰਜਾਬ ਦੇ ਅੰਨਦਾਤਾ ਨਾਲ ਧੱਕੇਸ਼ਾਹੀ ਗੁੰਡਾਗਰਦੀ ਗळा ਘੁੱਟਣ ਵਾਲੀ ਗੱਲ ਜਿਹੜਾ ਭਗਵੰਤ ਮਾਨ ਆਪ ਕਹਿੰਦਾ ਸੀ ਜਦੋਂ ਇਹਨੂੰ ਇੱਕ ਸਵਾਲ ਹੋਇਆ ਕਿ ਟੀਵੀ ਚੈਨਲ ਵੱਲੋਂ ਕਿ ਪੰਜਾਬ ਦਾ ਅੰਨਦਾਤਾ ਦਿੱਲੀ ਨੂੰ ਕਿਉਂ ਜਾਂਦਾ ਤੇ ਭਗਵੰਤ ਮਾਨ ਦਾ ਜਵਾਬ ਸੀ ਕਹਿੰਦਾ ਦੇਸ਼ ਦਾ ਕਿਸਾਨ ਜੇ ਆਪਣੀ ਰਾਜਤਾਨੀ ਤੇ ਨਹੀਂ ਜਾਵੇ ਤੇ ਹੋਰ ਕਿੱਥੇ ਜਾਵੇ ਲਾਹੌਰ ਨੂੰ ਜਾਵੇ ਤੇ ਅੱਜ ਭਗਵੰਤ ਮਾਨ ਮੈਂ ਤੈਨੂੰ ਪੁੱਛਣਾ ਚਾਹੁੰਦਾ ਜੇ ਸ਼ਾਂਤਮਈ ਤਰੀਕੇ ਨਾਲ ਕਿਉਂਕਿ ਲੋਕਤੰਤਰ ਚ ਡੈਮੋਕਰੇਸੀ ਚ ਸ਼ਾਂਤਮਈ ਢੰਗ ਨਾਲ ਕੋਈ ਆਪ ਦੀ ਲੜਾਈ ਲੜ ਰਿਹਾ ਹੋਵੇ ਆਪ ਦੀ ਹੱਕੀ ਮੰਗਾਂ ਮਨਾਉਣ ਵਾਸਤੇ ਐਗਰੀਕਲਚਰ ਸੈਕਟਰ ਡਿਸਟ्रेस ਚ ਹੋਵੇ ਖੁਦਕੁਸ਼ੀ ਰੁਕ ਨਾ ਰਹੀ ਹੋਵੇ ਕਿਸਾਨਾਂ ਦੇ ਕਰਜ਼ੇ ਮਾਪ ਨਹੀਂ ਹੋ ਰਹੇ ਹੁਣ ਜਦ ਕਿ ਵੱਡੇ ਵੱਡੇ ਉਦਯੋਗਪਤੀਆਂ ਦੇ ਲੱਖਾਂ ਅਰਬਾਂ ਕਰੋੜਾਂ ਰੁਪਈਆ ਮਾਪ ਹੋ ਗਿਆ ਹੋਵੇ ਤੇ ਇੱਕ ਕਿਸਾਨ ਕਿ ਉਹਦਾ ਪਰਿਵਾਰ ਵਧੀਆ ਐਜੂਕੇਸ਼ਨ ਵਧੀਆ ਪੜ੍ਹਾਈ ਲਿਖਾਈ ਵਧੀਆ ਆਪਦੇ ਬੱਚੇ ਧੀ ਦਾ ਵਿਆਹ ਕਰ ਸਕੇ ਉਸ ਗੱਲ ਲਈ ਕਿਸਾਨੀ ਨੂੰ ਇੱਕ ਲਾਇਵਾਂ ਧੰਦਾ ਬਣਾਉਣ ਲਈ ਲੜਾਈ ਲੜ ਰਿਹਾ ਹੋਵੇ ਔਰ ਅੱਜ ਉਸ ਕਿਸਾਨ ਨੂੰ ਚੱਕਣ ਦੀ ਤਿਆਰੀ ਆ ਧੱਕੇਸ਼ਾਈ ਚਾਹੇ ਅੱਜ ਬਹੁਤ ਵੱਡਾ ਪੁਲਿਸ ਦਾ ਕ੍ਰੈਕਡਾਊਨ ਹੋਣ ਲੱਗਿਆ ਔਰ ਜਿੰਨੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਆਪਦੀ ਮੰਗਾਂ ਨੂੰ ਲੈ ਕੇ ਉਹਨਾਂ ਤੇ ਬਹੁਤ ਵੱਡਾ ਤੁਸੀਂ ਸਮਝੋ ਐਕਸ਼ਨ ਜਿਹਦੇ ਚ ਯੂਜ਼ ਆਫ ਫੋਰਸ ਯੂਜ਼ ਆਫ ਪੁਲਿਸ ਫੋਰਸ ਚ ਹੋਣ ਲੱਗਿਆ ਔਰ ਮੈਂ ਭਗਵੰਤ ਮਾਨ ਨੂੰ ਇਹ ਵਾਰਨਿੰਗ ਦੇਣਾ ਚਾਹੁੰਦਾ ਕਿ ਜੇ ਉਹਦੇ ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਇਫ ਐਨੀਬਾਡੀ ਲੂਜ਼ਸ ਹਿਸ ਲਾਈਫ ਜੇ ਕਿਸੇ ਦੀ ਜ਼ਿੰਦਗੀ ਜਾਂਦੀ ਹੈ ਮੈਂ ਇਹ ਮੰਗ ਕਰ ਲੂੰਗਾ ਫਿਰ ਮਜਬੂਰ ਹੋਊਂਗਾ ਇਹ ਮੰਗ ਰੱਖਣ ਵਾਸਤੇ ਕਿ ਉਹਦੀ ਮੌਤ ਦਾ ਜ਼ਿੰਮੇਵਾਰ ਕੋਈ ਹੋਰ ਨਹੀਂ ਭਗਵੰਤ ਮਾਨ ਹੈ ਪਹਿਲਾਂ ਤੂੰ ਧੋਖਾ ਦਿੱਤਾ ਉਹਨਾਂ ਨੂੰ ਸੱਦ-ਸੱਦ ਮੀਟਿੰਗਾਂ ਕੀਤੀਆਂ ਫਿਰ ਤੂੰ ਮੀਟਿੰਗ ਤੋਂ ਭੱਜਿਆ ਔਰ ਅੱਜ ਜੇ ਉਹ ਆਪ ਦੀ ਗੱਲ ਤੈਨੂੰ ਤਾਂ ਕਹਿੰਦੀ ਕੁਝ ਨਹੀਂ ਉਹ ਤਾਂ ਦਿੱਲੀ ਕੇਂਦਰ ਸਰਕਾਰ ਨੂੰ ਲੈ ਕੇ ਬੈਠੇ ਆ ਨਾ ਦਿੱਲੀ ਜਾਣ ਦਿੱਤਾ ਜਾਂਦਾ ਤੇ ਅੱਜ ਜੇ ਪੰਜਾਬ ਦੀ ਧਰਤੀ ਤੇ ਬੈਠੇ ਨੇ ਅੱਜ ਤੈਨੂੰ ਉਹ ਵੀ ਨਹੀਂ ਚੰਗੇ ਲੱਗਦੇ ਇਸ ਲਈ ਭਾਜਪੀ ਨਾਲ ਰਲ ਕੇ ਜੋ ਖੇਡ ਖੇਡਿਆ ਜਾ ਰਿਹਾ ਮੈਂ ਮਹਿਸੂਸ ਕਰਦਾ ਹਾਂ ਅੱਜ ਲਾਅ ਨ ਆਰਡਰ ਦਾ ਇੱਕ ਅੱਗੇ ਕੋਲਾਪਸ ਫੇਲਿਅਰ ਹੈ ਕਰਨਲ ਨੂੰ ਕਿਵੇਂ ਕੁੱਟਿਆ ਬੰਬ ਬਲਾਸਟ ਰੋਜ਼ ਹੋ ਰਿਹਾ ਇੱਕ ਨਵਾਂ ਕੰਮ ਤੁਸੀਂ ਛੇੜ ਲੈਣਾ ਜਿਹਦੇ ਬਹੁਤ ਖਤਰਨਾਕ ਸਿੱਟੇ ਨਿਕਲਣਗੇ ਔਰ ਇਹ ਪੰਜਾਬ ਨੂੰ ਸਿਰਫ ਤੇ ਸਿਰਫ ਡੀਰੇਲ ਤੇ ਰੋਲਣ ਦੀ ਮੈਂ ਸਮਝਦਾ ਇੱਕ ਸਾਜ਼ਿਸ਼ ਹੈ ਜਿੱਤੇ ਸਭ ਤੋਂ ਵੱਡਾ ਨਾਮ ਭਗਵੰਤ ਮਾਨ ਦਾ ਸਾਹਮਣੇ ਆਉਣਾ ਸੋ so, this police crackdown ਪੁਲਿਸ ਦੀ ਧੱਕੇਸ਼ਾਹੀ ਇਹ ਮੈਂ ਸਮਝਦਾ ਹਾਂ I condemn it in the strongest possible words ਕਿਉਂਕਿ ਲੋਕਤੰਤਰ ਚ ਜੇ ਸ਼ਾਂਤਮਈ ਤਰੀਕੇ ਨਾਲ ਕੋਈ ਆਪ ਦੀ ਗੱਲ ਨਾ ਰੱਖ ਸਕੇ ਤੇ ਫਿਰ ਤਾਂ ਇਹ ਐਮਰਜੈਂਸੀ ਆ ਜੋ 인ਦਰਾ ਗਾਂਧੀ ਨੇ ਲਾਈ ਸੀ ਇਹ ਐਮਰਜੈਂਸੀ ਆ ਕਿ ਜੋ ਕੋਈ ਵੀ ਆਪ ਦੀ ਹੱਕੀ ਮੰਗਾਂ ਦੀ ਗੱਲ ਕਰਦਾ ਸੀ ਉਹਤੇ ਪਰਚਾ ਹੁੰਦਾ ਸੀ ਫਿਰ ਤੂੰ ਪਰਚੇ ਇੱਕ ਨਹੀਂ ਅਨੇਕਾਂ ਕਰ ਲਈ ਮਗਰ ਪੰਜਾਬੀ ਨੂੰ ਪਿਆਰ ਨਾਲ ਤਾਂ ਸਮਝਾ ਜੂ ਪੰਜਾਬ ਦਾ ਅਨੁਦਾਤਾ ਪਿਆਰ ਨਾਲ ਤਾਂ ਸਮਝੂ ਜਿਹੜੀ ਤੁਹਾਡਾ ਪੁਲਿਸ ਫੋਰਸਾ ਭਗਵੰਤਮਾਨ ਇਸ ਨੂੰ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਐਂਡ ਇਫ ਇਟ ਰਿਜ਼ਲਟਸ ਇਨ ਲਾਸ ਆਫ ਲਾਈਫ অর ਪ੍ਰੋਪਰਟੀ ਮੈਂ ਸਮਝਦਾ ਇਹ ਸਭ ਤੋਂ ਵੱਡਾ ਫੇਲਿਅਰ ਤੁਹਾਡਾ ਹੋਊਗਾ ਔਰ ਤੁਹਾਡੀ ناکامی ਸਾਹਮਣੇ ਦੇਖਣ ਨੂੰ ਮਿਲੂਗੀ ਵੈਸੇ ਤਾਂ ਰੋਜ਼ ਲੋਕ ਸੁਣਦੇ ਆ ਪੜ੍ਹਦੇ ਆ ਦੇਖਦੇ ਆ ਨਗਰ ਇਹ ਇੱਕ ਪਲਾਨਡ ਐਕਸ਼ਨ ਜੋ ਸੀਐਮ ਹਾਊਸ ਤੇ ਪਲਾਨ ਹੋਇਆ ਇਦੇ ਲਈ ਤਾਂ ਸਿੱਧੇ ਜ਼ਿੰਮੇਵਾਰ ਫਿਰ ਤੁਸੀਂ ਹੋਵੋਗੇ ਸੋ ਮੈਂ ਹੁਣ ਵੀ ਅਪੀਲ ਕਰਦਾ ਕਿ ਯੂਜ਼ ਆਫ ਫੋਰਸ ਕਿਸੇ ਵੀ ਨਾਗਰਿਕ ਦੇ ਖਿਲਾਫ ਨਹੀਂ ਹੋਣਾ ਚਾਹੀਦਾ ਉਹਨਾਂ ਦੀਆਂ ਕਿਸਾਨਾਂ ਦੀਆਂ ਦਾਤਾ ਦੀਆਂ ਮੰਗਾ ਮੰਨੀਆਂ ਜਾਣੀਆਂ ਚਾਹੀਦੀਆਂ ਔਰ ਇਸ ਧੱਕੇਸ਼ਾਹੀ ਦੇ ਵਿਰੁੱਧ ਮੈਂ ਅੱਜ ਤੁਹਾਡੇ ਨਾਲ ਇਹ ਸਾਂਝਾ ਪਾ ਰਿਹਾ ਕਿਉਂਕਿ ਇਹ ਆਮ ਚਰਚਾ ਹੈ ਕਿ ਸਾਰੇ ਥਾਣੇ ਖਾਲੀ ਕਰਤੇ ਗਏ ਔਰ ਸਭ ਨੂੰ ਪਹੁੰਚਾ ਦਿੱਤਾ ਗਿਆ ਕਿ ਇਹ ਇਹਨਾਂ ਨੂੰ ਫੜ ਕੇ ਇਹਨਾਂ ਦੀ ਕੁੱਟਮਾਰ ਕਰਕੇ ਇਨਾਂ ਨੂੰ ਅਰੈਸਟ ਕੀਤਾ ਜਾਵੇ which is very sad اور ਮੈਂ ਕੰਡੈਮ ਕਰਦਾ ਹਾਂ ਇਸ ਕੰਮ ਨੂੰ ਬਹੁਤ ਬਹੁਤ ਤਾਨਾ